ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਫਿਨਲੈਂਡ 'ਚ ਟ੍ਰੇਨਿੰਗ ਲਈ ਜਾਣ ਵਾਲੇ ਅਧਿਆਪਕਾਂ ਦੀ ਚੋਣ ਪ੍ਰਕਿਰਿਆ ਹੋਈ ਮੁਕੰਮਲ, ਹਰਜੋਤ ਸਿੰਘ ਬੈਂਸ ਨੇ ਦਿੱਤਾ ਵੱਡਾ ਬਿਆਨ। ਪੰਜ ਹਜ਼ਾਰ ਕਰੋੜ ਡਰੱਗ ਮਾਮਲੇ 'ਚ ਇੱਕ ਵਿਅਕਤੀ ਨੂੰ ਪੁਲਿਸ ਨੇ ਕੀਤਾ ਕਾਬੂ, ਇਸ ਮਾਮਲੇ 'ਚ ਪੰਜਵੇਂ ਵਿਅਕਤੀ ਦੀ ਹੋਈ ਗ੍ਰਿਫਤਾਰੀ। ਕਿਸਾਨਾਂ ਦੀ ਆਮਦਨ ਵਧਾਉਣ ਲਈ ਕੇਂਦਰ ਸਰਕਾਰ ਨੇ ਖੋਲ੍ਹੀ ਯੋਜਨਾ, ਕੇਂਦਰ ਸਰਕਾਰ ਦੀ ਦੋ ਯੋਜਨਾਵਾਂ ਨੂੰ ਮਿਲੀ ਮਨਜ਼ੂਰੀ। ਮਹਿੰਗਾਈ ਦੇ ਹੇਠ ਆਏ ਰਾਵਣ, ਮੇਘਨਾਥ ਤੇ ਕੁੰਭਕਰਨ, ਘਟ ਗਿਆ ਇਹਨਾਂ ਦਾ ਕੱਦ। ਪਤੀ ਨਹੀਂ ਸੀ ਘਰ, ਪਤਨੀ ਨੇ ਆਪਣੀ ਹੀ ਸਗੀ ਧੀ ਦਾ ਕੀਤਾ ਕਤਲ, ਫਿਰ ਬਣਾਈ ਝੂਠੀ ਕਹਾਣੀ। ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਦੀ ਵਿਗੜੀ ਤਬੀਅਤ, ਹਸਪਤਾਲ 'ਚ ਕਰਵਾਉਣਾ ਪਿਆ ਦਾਖਲ। ਪੰਜਾਬ ਦੇ ਅੱਠ ਜ਼ਿਲ੍ਹਿਆਂ 'ਚ ਪਵੇਗਾ ਮੀਂਹ, ਚੰਡੀਗੜ੍ਹ 'ਚ ਕਿੱਦਾਂ ਦਾ ਰਹੇਗਾ ਮੌਸਮ? ਮੌਸਮ ਵਿਭਾਗ ਨੇ ਆਪਣੇ ਨਵੇਂ ਬੁਲੇਟਿਨ 'ਚ ਕੀਤੀਆਂ ਹਦਾਇਤਾਂ ਜਾਰੀ। ਚੀਨੀ ਕੰਪਨੀਆਂ ਦਾ ਵੱਧ ਰਿਹਾ ਵਿਰੋਧ, ਵਨਪਲੱਸ ਤੇ ਪੋਕੋ ਫੋਨਾਂ ਨੂੰ ਬੰਦ ਕਰਨ ਦੀ ਵੱਧ ਰਹੀ ਹੈ ਮੰਗ। ਮੀਟਰ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਤੇ ਕੀਤਾ ਜਾ ਰਿਹਾ ਸੀ ਬਾਰ-ਬਾਰ ਤੰਗ, ਤੰਗ ਆ ਕੇ ਨੌਜਵਾਨ ਨੇ ਆਪਣੇ ਆਪ ਨੂੰ ਲਗਾਈ ਅੱਗ। ਪੰਜਾਬ ਦੀ ਧੀ ਪਹੁੰਚੀ ਕੇ ਬੀ ਸੀ ਦੀ ਹੌਟ ਸੀਟ ਤੇ, ਰੌਸ਼ਨ ਕੀਤਾ ਪੰਜਾਬ ਦਾ ਨਾਮ, ਹਲਕੇ ਦੇ ਐਮਐਲਏ ਨੇ ਕੀਤਾ ਸਨਮਾਨਿਤ। ਸੁੱਚਾ ਸਿੰਘ ਲੰਗਾਹ ਦੀ ਘਰ ਹੋਈ ਵਾਪਸੀ, ਮੁੜ ਅਕਾਲੀ ਦਲ 'ਚ ਹੋਏ ਸ਼ਾਮਲ। ਗਿੱਦੜਬਾਹਾ 'ਚ ਐਕਟਿਵ ਹੋਏ ਮਨਪ੍ਰੀਤ ਬਾਦਲ, ਦਿੱਤੇ ਬਿਆਨਾਂ ਤੇ ਭਖੀ ਸਿਆਸਤ। ਸਰਪੰਚੀ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਕੰਬਿਆ ਪੰਜਾਬ, congress ਆਗੂ ਦੇ ਨੌਜਵਾਨ ਪੁੱਤ ਦਾ ਹੋਇਆ ਕਤਲ। ਪੰਜਾਬ ਦਾ ਫੌਜੀ ਜਵਾਨ ਲੇਹ ਲਦਾਖ 'ਚ ਹੋਇਆ ਸ਼ਹੀਦ, ਮਾਪਿਆਂ ਦਾ ਇਕਲੌਤਾ ਸੀ ਪੁੱਤ, ਨਵੰਬਰ 'ਚ ਹੋਣਾ ਸੀ ਵਿਆਹ। ਭਾਸ਼ਾਵਾਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਚੁੱਕਿਆ ਵੱਡਾ ਕਦਮ, ਪੰਜ ਹੋਰ ਭਾਸ਼ਾਵਾਂ ਨੂੰ ਦਿੱਤਾ ਕਲਾਸੀਕਲ ਦਾ ਦਰਜਾ। ਡਾਕਟਰ ਹਰਿੰਦਰ ਸਿੰਘ ਨੇ ਜਥੇਦਾਰ ਤੇ ਬੋਲਿਆ ਹਮਲਾ, ਕਿਹਾ ਬੀਬੀ ਜਗੀਰ ਕੌਰ ਨੂੰ ਤਲਬ ਕਰਕੇ ਅਦਾਲਤ ਦੀ ਕੀਤੀ ਤੌਹੀਨ। ਪੰਜਾਬੀਆਂ ਤੇ ਕੀਤੀ ਟਿੱਪਣੀ ਤੋਂ ਬਾਅਦ ਕੰਗਨਾ ਰਣੌਤ ਤੇ ਕੰਗ ਨੇ ਬੋਲਿਆ ਹਮਲਾ, ਕਿਹਾ ਇਹੋ ਜਿਹੇ ਬਿਆਨਾਂ ਤੋਂ ਹੈ ਸਖਤ ਨਫ਼ਰਤ। ਪੰਜਾਬ ਨੂੰ ਲੈ ਕੇ ਕੰਗਨਾ ਰਣੌਤ ਦੇ ਕੀਤੇ ਵਿਵਾਦਿਤ ਬਿਆਨ ਤੇ ਕਿਸਾਨ ਜਥੇਬੰਦੀਆਂ ਨੇ ਕੀਤਾ ਵੱਡਾ ਐਲਾਨ। ਰਿਸ਼ਤਿਆਂ ਤੋਂ ਵੱਡਾ ਹੋਇਆ ਪੈਸਾ, ਸਗੇ ਚਾਚੇ ਨੇ ਆਪਣੇ ਹੀ ਭਤੀਜੇ ਨੂੰ ਤੇਜ਼ਾਬ ਪਾ ਕੇ ਸਾੜਿਆ। ਪਿੰਡ ਸੀਚੇਵਾਲ ਦੀ ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਪੰਜਵੀਂ ਵਾਰ ਸਰਬਸੰਮਤੀ ਨਾਲ ਚੁਣਿਆ ਗਿਆ ਸਰਪੰਚ, ਸਰਦਾਰ ਬੂਟਾ ਸਿੰਘ ਨੂੰ ਬਣਾਇਆ ਪਿੰਡ ਦਾ ਸਰਪੰਚ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।